ਸਤਿ ਸ਼੍ਰੀ ਅਕਾਲ ਜੀ, ਡੇਲੀ ਪੰਜਾਬ ਦੇ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਸਾਉਣ ਦੇ ਜਿਹੜੇ ਕਿ ਨਵਰਾਤਰੇ ਸ਼ੁਰੂ ਹੋਣਗੇ, ਤਾਂ ਉਸ ਤੋਂ ਪਹਿਲਾਂ ਜਿਹੜਾ ਆ ਭਗਤਾਂ ਦੇ ਵਿੱਚ ਕਾਫੀ ਚਾਅ ਜਿਹੜਾ ਉਤਸ਼ਾਹ ਚੜਿਆ ਤੇ ਮਾਤਾ ਨੈਣਾ ਦੇਵੀ ਦੇ ਦਰਸ਼ਨਾਂ ਨੂੰ ਜਿਹੜੀ ਸੰਗਤ ਪੂਰੇ ਪੰਜਾਬ ਭਰ ਦੇ ਕੀ ਹੋਰ ਸੂਬਿਆਂ ਦੇ ਵਿੱਚੋਂ ਵੀ ਆ ਰਹੀ ਆ, ਤਾਂ ਉਹਨਾਂ ਦੀ ਸੰਗਤ ਦੇ ਲਈ ਆਓ ਭਗਤ ਕਰਨ ਦੇ ਲਈ ਜਿਹੜੇ ਨੇ ਥਾਂ ਥਾਂ ਤੇ ਲੰਗਰ ਲਗਾਏ ਜਾ ਰਹੇ ਨੇ। ਤਾਂ ਇਸ ਵਕਤ ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਜੋ ਅਧੀਨ ਪੈਂਦੇ BassiPathana ਦੇ ਵਿੱਚ ਮੌਜੂਦ ਆ, ਤਾਂ ਇੱਥੇ ਸੰਗਤ ਜਿਹੜੀ ਆ ਬੜੇ ਚਾਅ ਦੇ ਨਾਲ ਲਗਾਤਾਰ ਜਿਹੜੀ ਸੇਵਾ ਕਰਦੀ ਨਜ਼ਰ ਆ ਰਹੀ ਆ। ਤਾਂ ਕੈਮਰਾਮੈਨ ਨੂੰ ਕਹਾਂਗਾ ਕਿ ਜਿਹੜੀਆਂ ਤਸਵੀਰਾਂ ਜਿਹੜੀਆਂ ਨੇ ਉਹ ਦਿਖਾ ਦਿੱਤੀਆਂ ਜਾਣ ਲਗਾਤਾਰ ਵੀ ਜਿਹੜੀ ਇਹ ਸੰਗਤ ਹੈ ਉਹਨਾਂ ਸ਼ਰਧਾਲੂਆਂ, ਉਹਨਾਂ ਭਗਤਾਂ ਦੇ ਆਓ ਭਗਤ ਦੇ ਲਈ ਜਿਹੜੀ ਹੈ ਉਹ ਇੰਤਜ਼ਾਰ ਕਰ ਰਹੀ ਹੈ। ਤਾਂ ਇੱਥੇ ਲੰਗਰ ਦਾ ਪ੍ਰਬੰਧ ਕੀਤਾ ਗਿਆ, ਸਵੇਰੇ, ਦੁਪਹਿਰੇ, ਸ਼ਾਮ ਲੰਗਰ ਦਾ ਜਿਹੜਾ ਸ਼ਡਿਊਲ ਅਲੱਗ-ਅਲੱਗ ਹੁੰਦਾ। ਤੇ ਹੋਰ ਜਾਣਕਾਰੀ ਜਿਹੜੀ ਹੈ ਅਸੀਂ ਲਵਾਂਗੇ, ਤੇ ਸਾਡੇ ਨਾਲ ਇੱਥੇ ਪ੍ਰਬੰਧਕ ਮੌਜੂਦ ਨੇ ਤੇ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਿੰਟੂ ਹੈ ਜੀ।
ਠੀਕ ਹੈ ਮਿੰਟੂ ਭਾਜੀ, ਜਿਹੜਾ ਕਿ ਨਵਰਾਤਰਿਆਂ ਦੇ ਵਿੱਚ ਦੂਰ ਦਰਾਡੇ ਤੋਂ ਜਿਹੜੇ ਭਗਤ ਚੱਲ ਕੇ ਆਉਂਦੇ ਨੇ, ਜਿਨ੍ਹਾਂ ਦੇ ਅੰਦਰ ਜਿਹੜੀ ਖਿੱਚ ਪੈਂਦੀ ਆ ਮਾਤਾ ਦੇ ਦਰਸ਼ਨ ਦੇ ਲਈ, ਤੁਸੀਂ ਉਹਨਾਂ ਦੇ ਲਈ ਆਓ ਭਗਤ ਕਰਦੇ ਹੋ, ਕਿਵੇਂ ਪ੍ਰੋਗਰਾਮ ਉਲੀਕਿਆ ਸਾਰਾ, ਕਿਸ ਤਰ੍ਹਾਂ ਜਿਹੜਾ ਇਹ ਪ੍ਰਬੰਧ ਜਿਹੜਾ ਉਲੀਕਦੇ ਹੋ ਤੁਸੀਂ?
ਅਸੀਂ ਦੋ ਹਜ਼ਾਰ ਇੱਕੀ ਤੋਂ ਸਟਾਰਟ ਕੀਤਾ ਸੀਗਾ ਜੀ, ਜੈਮਾ ਨੈਣਾ ਦੇਵੀ ਕਲੱਬ ਵੱਲੋਂ ਹੀ, ਮਤਲਬ ਇਹ ਪੰਜਵਾਂ ਵਿਸ਼ਾਲ ਭੰਡਾਰਾ ਜੀ। ਔਰ ਅਸੀਂ ਕੱਲ੍ਹ ਨੂੰ ਪਹਿਲੀ ਵਾਰ ਵਿਸ਼ਾਲ ਜਾਗਰਣ ਵੀ ਕਰਾ ਰਹੇ ਹਾਂ ਜੀ।
ਹੂੰ
ਤਾਂ ਅਸੀਂ ਇਹ ਮਤਲਬ ਕਰ ਰਹੇ ਹਾਂ ਜੀ ਵੀ ਹਰ ਸਾਲ ਅਸੀਂ ਇਸੇ ਤਰ੍ਹਾਂ ਜਾਗਰਣ ਕਰਾਉਂਦੇ ਰਹੀਏ ਜੀ।
ਠੀਕ ਹੈ,
ਹਾਂਜੀ ਹਾਂਜੀ ਹਾਂਜੀ।
ਤੇ ਜਿਸ ਤਰ੍ਹਾਂ ਕਿ ਮਤਲਬ ਹੁੰਦਾ ਹੈ ਵੀ ਹਰ ਇੱਕ ਦਾ ਮਨ ਹੁੰਦਾ ਕਿ ਅਸੀਂ ਸੇਵਾ ਵੱਧ ਚੜ੍ਹ ਕੇ ਕਰੀਏ, ਤਾਂ ਫਿਰ ਕਮੇਟੀ ਵੀ ਬਣਦੀ ਹੈ, ਕਮੇਟੀ ਦੇ ਵਿੱਚ ਵੀ ਇਹ ਹੁੰਦਾ ਮੈਂ ਪ੍ਰਧਾਨ ਹੈ ਤੂੰ ਸੈਕਟਰੀ ਹੈ, ਕਿਤੇ ਨਾ ਕਿਤੇ ਇਹ ਗੱਲ ਵੀ ਜਿਹੜੀ ਆ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਸਿਰਫ ਇੱਕ ਸੇਵਾ ਸਮਝ ਕੇ ਕੀਤੀ ਜਾਂਦੀ।
ਨਹੀਂ, ਇਹ 'ਚ ਸਾਡੇ ਸਾਰੇ ਹੀ ਪ੍ਰਧਾਨ ਨੇ, ਸਾਰੇ ਸੈਕਟਰੀ ਨੇ, ਕੋਈ ਸਭ ਦੀ ਫੁੱਲ ਪਾਵਰ 'ਚ ਚੱਲਦੀ ਹੈ ਜੀ। ਕੋਈ ਐ ਨਹੀਂ ਹੈ ਜੇ ਕਿਸੇ ਨੇ ਕਹਿ ਤਾ ਵੀ ਇਹ ਚੀਜ਼ ਕਰਨੀ ਹੈ ਤਾਂ ਉਸ ਤਰ੍ਹਾਂ ਹੀ ਹੁੰਦਾ।
ਹੂੰ ਹੂੰ
ਇਹ ਨਹੀਂ ਹੈ ਵੀ ਕਿਸੇ ਦੀ ਗੱਲ ਨਹੀਂ ਕੱਟੀ ਜਾਂਦੀ ਉਰੇ। ਵੀ ਜੇ ਅਸੀਂ ਕਹਿੰਦੇ ਹਾਂ ਵੀ ਅੱਜ ਆਹ ਪ੍ਰੋਗਰਾਮ ਕਰਨਾ ਜਾਂ ਆਹ ਬਣਾਉਣਾ, ਇੱਕ ਬੰਦੇ ਨੇ ਕਹਿ ਤਾ ਵੀ ਆਹ ਕਰਨਾ, ਤਾਂ ਅਸੀਂ ਉਸ ਨੂੰ ਸਿਰੇ ਲਾਉਂਦੇ ਹਾਂ। ਇਹ ਨਹੀਂ ਹੈ ਵੀ ਉਹਨੂੰ ਜਵਾਬ ਦਿੰਦੇ ਹਾਂ ਵੀ ਨਹੀਂ ਜੀ ਕਾਟ ਮਾਰਨੀ ਹੈ ਜਾਂ ਕੋਈ ਉਹ ਹੈ ਜੀ। ਪਹਿਲਾਂ ਸਾਰੀ ਮੀਟਿੰਗ ਦੇ ਵਿੱਚ ਡਿਸਾਈਡ ਹੋ ਜਾਂਦਾ ਵੀ ਆਹ ਫਲਾਣੇ ਬੰਦੇ ਨੇ ਆਹ ਕੀਤਾ, ਤਾਂ ਅਸੀਂ ਉਹ ਪ੍ਰੋਗਰਾਮ ਸਿਰੇ ਲਾਉਂਦੇ ਹਾਂ ਜੀ।
ਹੂੰ ਹੂੰ।
ਹਾਂਜੀ।
ਤੇ ਮਿੰਟੂ ਜੀ, ਕਿਸ ਤਰ੍ਹਾਂ ਦਾ ਸ਼ਡਿਊਲ ਹੈ, ਜਿਸ ਤਰ੍ਹਾਂ ਕਿ ਵੱਖ-ਵੱਖ ਜਿਹੜੇ ਆ ਲੰਗਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਚਲਾਏ ਜਾਂਦੇ ਨੇ? ਆ ਥੋੜਾ ਜਿਹਾ ਦਰਸ਼ਕ ਵੀ ਜਾਣਨਾ ਚਾਹੁੰਦੇ ਨੇ ਵੀ ਜਿਹੜੀ ਆ ਲੰਗਰ ਕਿਸ ਤਰ੍ਹਾਂ ਦੇ ਚਲਾਏ ਜਾਂਦੇ ਨੇ।
ਸਾਡੇ ਵੱਲੋਂ ਜੀ ਮਤਲਬ ਪਹਿਲਾਂ ਅਸੀਂ ਸ਼ੁਰੂਆਤ ਕੜ੍ਹੀ ਚੌਲ ਤੋਂ ਕੀਤੀ ਸੀ, ਪਹਿਲਾਂ ਇੱਕ ਦਿਨ ਲਗਾਉਂਦੇ ਸੀ, ਹੁਣ ਮਾਤਾ ਰਾਣੀ ਦੀ ਕਿਰਪਾ ਨਾਲ ਤਿੰਨ ਦਿਨ ਲੱਗਣ ਲੱਗ ਗਿਆ ਸਾਡਾ ਲੰਗਰ ਜੀ। ਔਰ ਮਾਤਾ ਰਾਣੀ ਦੀ ਕਿਰਪਾ ਨਾਲ ਕੱਲ੍ਹ ਪਹਿਲਾ ਵਿਸ਼ਾਲ ਭਗਵਤੀ ਜਾਗਰਣ ਵੀ ਕਰਾਉਣਾ ਸੀ। ਹੁਣ ਇਸ ਸਵੇਰ ਤੋਂ ਅਸੀਂ ਦੁਪਹਿਰ ਤੱਕ ਪੇਠਾ ਪੂੜੀ ਦਾ ਲੰਗਰ ਲਗਾਉਂਦੇ ਜੀ, ਦੋ ਸਾਲ ਤੋਂ ਹੀ ਲਗਾਤਾਰ।
ਹੂੰ
ਔਰ ਦੁਪਹਿਰ ਤੋਂ ਬਾਅਦ ਹੀ ਅਸੀਂ ਸਟੋਲਾਂ ਲਾਉਂਦੇ ਹਾਂ, ਜਿਸ ਤਰ੍ਹਾਂ ਕਿ ਅੱਜ ਅਸੀਂ ਟਿੱਕੀ ਲਾਈ ਜੀ, ਔਰ ਕੱਲ੍ਹ ਨੂੰ ਅਸੀਂ ਗੋਲ ਗੱਪਿਆਂ ਦਾ ਲੰਗਰ ਲਾਉਣਾ ਜੀ, ਔਰ ਫਰੈਂਚ ਫਰਾਈਜ਼ ਵਗੈਰਾ ਸਾਰਾ ਕੁਛ ਇਸ ਤਰ੍ਹਾਂ ਦੇ ਉਹ ਕਰ ਰਹੇ ਹਾਂ ਜੀ।
ਹੂੰ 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 ਹੂੰ।
ਹਾਂਜੀ।
ਤੇ ਕਿਤੇ ਨਾ ਕਿਤੇ ਸਾਡੇ ਪਰਿਵਾਰ ਦੇ ਵਿੱਚ ਕੋਈ ਮੈਂਬਰ ਆ ਜਾਵੇ, ਕੋਈ ਪ੍ਰਾਹੁਣੇ ਆ ਜਾਣ, ਉਹਨਾਂ ਦਾ ਜਿਹੜਾ ਆ ਖਾਣਾ ਪਾਣੀ, ਉਹਨਾਂ ਦੀ ਆਓ ਭਗਤ ਜਿਹੜੀ ਆ ਕਾਫੀ ਜਿਹੜੀ ਆ ਸਾਨੂੰ ਮੁਸ਼ਕਿਲ ਹੋ ਜਾਂਦੀ ਆ, ਪਰ ਫਿਰ ਵੀ ਤਿੰਨ ਦਿਨ ਲੰਗਰ ਚਲਾਉਣਾ I see how to how to possible, ਠੀਕ ਹੈ, ਅ, ਕਿਵੇਂ ਮੈਨੇਜ ਕੀਤਾ ਜਾਂਦਾ ਤੇ ਕੀ ਕੀ ਕਰਦੇ ਹੋ ਤੁਸੀਂ?
ਇਹ ਪੂਰੇ ਸ਼ਹਿਰ ਦੇ ਸਹਿਯੋਗ ਨਾਲ ਸਾਡੇ ਕੋਲ ਮ- ਮਾਤਾ ਰਾਣੀ ਦੀ ਕਿਰਪਾ ਨਾਲ ਪੂਰੀ ਸਾਡੇ ਕੋਲ ਵਿਵਸਥਾ ਰਹਿਣ ਸਹਿਣ ਦੀ, ਖਾਣ ਪੀਣ ਦੀ, ਮਤਲਬ ਸਾਰੀ ਚੀਜ਼ਾਂ ਦੀ। ਸਾਰੀ ਰਾਤ ਮਤਲਬ ਲੰਗਰ ਲੱਗਿਆ ਰਹਿੰਦਾ ਜੀ, ਕੋਈ ਉਹ ਨਹੀਂ ਹੁੰਦਾ ਜੀ। ਸਾਰੀ ਰਾਤ ਮਤਲਬ ਅਸੀਂ ਲੰਗਰ ਲਾਉਂਦੇ ਜੀ, ਇੱਕ ਮਿੰਟ ਵੀ ਬ੍ਰੇਕ ਨਹੀਂ ਪਾਉਂਦੇ ਲੰਗਰ 'ਚ ਜੀ।
ਠੀਕ ਹੈ ਜੀ।
ਲੰਗਰ ਦੇ ਵਿੱਚ ਇੱਕ ਮਿੰਟ ਵੀ ਬ੍ਰੇਕ ਨਹੀਂ। ਚਾਹ ਬਿਸਕੁਟ ਤਾਂ ਹਰ ਟਾਈਮ ਚੱਲਦਾ ਹੀ ਰਹਿੰਦਾ। ਉਸ ਤੋਂ ਬਾਅਦ ਅਸੀਂ ਇੱਕ ਮਿੰਟ ਦੀ ਵੀ ਬ੍ਰੇਕ ਨਹੀਂ ਪਾਉਂਦੇ ਉਹਦੇ ਵਿੱਚ। ਲੰਗਰ ਪੁਲਾਓ ਜਿਵੇਂ ਤੁਸੀਂ ਦੇਖ ਰਹੇ ਹੋ, ਪਿੱਛੇ ਵੀ ਪੁਲਾਓ ਬਣਾਇਆ ਇਸ ਟਾਈਮ, ਹੁਣ ਪਿੱਛੇ ਰਾਤ ਵਾਸਤੇ ਹੋਰ ਲੰਗਰ ਤਿਆਰ ਹੋ ਰਿਹਾ ਜੀ। ਇਹ ਚੱਲਦਾ ਹੀ ਰਹੇਗਾ ਇਸ ਤਰ੍ਹਾਂ ਹੀ।
ਠੀਕ ਹੈ। ਜਿਸ ਤਰ੍ਹਾਂ ਆਪਾਂ BassiPathana ਦੀ ਸ਼ੁਰੂਆਤ ਤੇ ਬਿਲਕੁਲ ਖੜੇ ਆ, ਤਾਂ ਇੱਥੇ ਜਿਹੜਾ ਲੰਗਰ ਚੱਲਦਾ ਹੈ, ਤਾਂ ਹੋਰ ਵੀ ਥਾਵਾਂ ਤੇ ਇਦਾਂ ਦਾ ਲੰਗਰ ਹੈ? ਜੇ ਕਿਸੇ ਭਗਤ ਨੂੰ ਅ, ਥਕਾਵਟ ਵਾਸਤੇ ਜਾਂ ਰਾਤ ਕੱਟਣੀ ਹੋਵੇ ਫੈਮਿਲੀ ਮੈਂਬਰ ਉਹਦੇ, ਉਹਦਾ ਵੀ ਕੋਈ ਪ੍ਰਬੰਧ ਹੈਗਾ ਜੀ?
ਸਾਡੇ ਕੋਲ ਇੱਥੇ ਸਾਰੀ ਸੁਵਿਧਾ, ਤੁਹਾਨੂੰ ਦੱਸਿਆ ਵੀ ਇੱਥੇ ਮੈਂ ਮੰਜੇ ਵਗੈਰਾ ਰੱਖੇ ਹੋਏ ਨੇ, ਮਤਲਬ ਬੈੱਡ ਉਹ ਲਾਏ ਹੋਏ ਨੇ, ਅਸੀਂ ਆਪਣੇ ਗੱਦੇ ਵਗੈਰਾ ਵਿਛਾਏ ਹੋਏ ਨੇ। ਜਾਂ ਕਿਸੇ ਕੋਈ ਯਾਤਰੀ ਰਹਿਣਾ ਚਾਹੁੰਦਾ ਹੈ ਤਾਂ ਅਸੀਂ ਉਹ ਪ੍ਰਬੰਧ, ਕੂਲਰ ਵਗੈਰਾ ਸਾਰੀ ਚੀਜ਼ਾਂ ਦਾ ਪ੍ਰਬੰਧ ਕੀਤਾ ਹੋਇਆ। ਹਾਂ, ਲੰਗਰ ਸ਼ਹਿਰ ਵਿੱਚ ਵੀ ਬਹੁਤ ਨੇ ਇਸ ਤਰ੍ਹਾਂ ਹੀ, ਪਰ ਸਾਡੇ ਵੱਲੋਂ ਇੱਥੇ ਸਾਰੀ ਪਹਿਲੇ ਲੰਗਰ ਹੋਣ ਕਰਕੇ ਅਸੀਂ ਸਾਰੀ ਵਿਵਸਥਾ ਕੀਤੀ ਹੋਈ ਹੈ।
ਤੇ ਮਿੰਟੂ ਜੀ, ਜੇ ਦੇਖਿਆ ਜਾਵੇ ਸਾਉਣ ਦੇ ਮਹੀਨੇ ਦੀ ਜਿਹੜੇ ਸ਼ਰਾਟੇ ਚੱਲਦੇ ਆ, ਤਾਂ ਅ, ਭਗਤ ਜਨ ਜਿਹੜੇ ਜਾਂਦੇ ਨੇ, ਤਾਂ ਕਿਤੇ ਨਾ ਕਿਤੇ ਤੇਜ਼ ਜਿਹੜੀ ਆ ਉਹ ਅ, ਰਫ਼ਤਾਰੀ ਵੀ ਆਉਂਦੇ ਨੇ, ਕਿਤੇ ਨਾ ਕਿਤੇ ਲਗਾਤਾਰ ਜਿਹੜੇ ਨੇ ਅ, ਦੁਰਘਟਨਾ ਵੀ ਹੁੰਦੀ ਹੈ, ਤਾਂ ਕੀ ਮੈਸੇਜ ਦੇਣੇ ਚਾਹੋਗੇ ਨੌਜਵਾਨਾਂ ਦੇ ਵਿੱਚ? ਜਿੱਥੇ ਜ- ਜੋਸ਼ ਜ਼ਰੂਰੀ ਆ, ਉੱਥੇ ਹੋਸ਼ ਵੀ ਜ਼ਰੂਰੀ ਹੈ।
ਅਸੀਂ ਤਾਂ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਵੀ ਅਸੀਂ ਵਾਰ-ਵਾਰ ਇੱਥੇ ਅਨਾਊਂਸਮੈਂਟ ਦੇ ਵਿੱਚ ਇਹੀ ਕਰਦੇ ਰਹਿੰਦੇ ਹਾਂ ਵੀ ਇੱਕ ਤਾਂ ਗੱਡੀਆਂ ਸਾਈਡ ਤੇ ਪਾਰਕ ਕਰੋ ਔਰ ਦੂਸਰਾ ਤੇਜ਼ ਸਪੀਡ 'ਚ ਨਾ ਜਾਓ, ਸਲੋ ਜਾਓ। ਮਾਤਾ ਰਾਣੀ ਦੇ ਜਗਰਾਤੇ ਵੀ ਮਾਤਾ ਰਾਣੀ ਵੀ ਸ- ਸਾਰੇ ਭਗਤਾਂ ਨੂੰ ਸਹੀ ਸਲਾਮਤ ਮੱਥਾ ਟੇਕ ਕੇ ਆਪਣੇ ਘਰੇ ਸਹੀ ਸਲਾਮਤ ਭੇਜੇ ਜੀ। ਹਾਂ, ਬਾਕੀ ਸਾਡੇ ਪ੍ਰਧਾਨ ਜੀ ਆ ਗਏ ਕਿਸ਼ੋਰੀ ਰਾਮ ਜੀ, ਇਹਨਾਂ ਦੀ ਇੰਟਰਵਿਊ।
ਠੀਕ ਹੈ। ਸੋ ਅ, ਗੱਲਬਾਤ ਕਰਾਂਗੇ ਕਿਸ਼ੋਰੀ ਜੀ ਦੇ ਨਾਲ। ਕਿਸ਼ੋਰੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਿਸ ਤਰ੍ਹਾਂ ਕਿ ਲਗਾਤਾਰ ਅ, ਜਿਹੜਾ ਕਿ ਹੁਣ ਸਾਉਣ ਦੇ ਅ, ਨਰਾਤੇ ਸ਼ੁਰੂ ਹੋ ਜਾਣੇ ਆ, ਭਗਤਾਂ ਦੇ ਮਨਾਂ ਦੇ ਵਿੱਚ ਖਿੱਚ ਪਏਗੀ, ਤਾਂ ਮਾਤਾ ਨੈਣਾ ਦੇਵੀ ਦੇ ਦਰਸ਼ਨਾਂ ਨੂੰ ਜਾਣਗੇ, ਤਾਂ ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਾਂਗੇ ਜੀ, ਸਵੇਰੇ ਸਾਡੇ ਇੱਥੋਂ ਜਦੋਂ ਅਸੀਂ ਲੰਗਰ ਸਟਾਰਟ ਕਰਦੇ ਹਾਂ ਜੀ, ਅਸੀਂ ਮਾਤਾ ਰਾਣੀ ਦੀ ਓਟ ਲੈ ਕੇ ਸਟਾਰਟ ਕਰਦੇ ਹਾਂ ਕਿ ਮਾਤਾ ਰਾਣੀ ਦੀ ਕੰਜਕਾਂ ਦੇ ਮੱਥਾ ਟੇਕ ਕੇ ਅਸੀਂ ਉਸ ਟਾਈਮ ਸਟਾਰਟ ਕਰਦੇ ਇਹ ਮਾਤਾ। ਔਰ ਸਾਡੇ ਇਹ ਜਿਹੜੇ ਭਗਤ ਵਿਚਾਰੇ ਸ਼ਹਿਰ ਨਿਵਾਸੀ ਜੋ ਸਾਰਾ ਸਾਨੂੰ ਸਹਿਯੋਗ ਦੇ ਰਹੇ, ਇਹਨਾਂ ਨੂੰ ਵੱਧ ਚੜ੍ਹ ਕੇ ਇਹਨਾਂ ਨੂੰ ਮਾਤਾ ਰਾਣੀ ਇਹਨਾਂ ਨੂੰ ਝੋਲੀਆਂ ਭਰੇ, ਝੋਲੀਆਂ ਭਰ ਵੀ ਰਹੀ ਆ। ਇੱਥੇ ਇੰਨਾ ਕੁ ਸਾਨੂੰ ਪਤਾ ਲੱਗਾ ਜੀ, ਜਿਹੜੇ ਮਾਤਾ ਰਾਣੀ ਜਦੋਂ ਕੰਜਕਾਂ ਸਵੇਰੇ ਪੂਜਦੇ ਨੇ ਜੀ, ਲੋਕਾਂ ਦੀ ਸੁੱਖਾਂ ਤੱਕ ਵਾਰ ਆ ਰਹੀ ਹੈ ਜੀ ਇੱਥੇ।
ਠੀਕ ਹੈ। ਅ, ਕਿਸ਼ੋਰੀ ਜੀ, ਕਿਵੇਂ ਦੇਖਦੇ ਹੋ, ਸਵੇਰ ਤੋਂ ਲੱਗ ਜਾਂਦੇ ਹੋ ਤੁਸੀਂ, ਸ਼ਾਮ ਤੱਕ ਕਿਤੇ ਨਾ ਕਿਤੇ ਥਕਾਵਟ ਮਹਿਸੂਸ ਨਹੀਂ ਹੁੰਦੀ? ਕਿਤੇ ਚਾਹੁੰਦੇ ਹੋ ਵੀ ਥੋੜਾ ਆਰਾਮ ਕਰ ਲਈਏ, ਪਰ ਕਿਤੇ ਨਾ ਕਿਤੇ ਉਧਰੋਂ ਜੇ ਆਰਾਮ ਕਰਨ ਦਾ ਵੇਲਾ ਹੋਊਗਾ ਤਾਂ ਤੁਹਾਡੇ ਭਗਤ ਨਿਕਲ ਜਾਣਗੇ।
ਨਹੀਂ ਜੀ, ਇਹ ਤਾਂ ਨਹੀਂ, ਖੈਰ ਇਹ ਮਾਤਾ ਰਾਣੀ ਦੀ ਓਟ ਹੈ ਕਹੇ ਜਾ ਤਾਂ ਇੱਕ ਤਾਕਤ ਬਖਸ਼ਦੀ ਹੈ ਇਹ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਅਸੀਂ ਦੇਖਦੇ ਹਾਂ ਜੀ ਇੱਥੋਂ ਜਦੋਂ ਅਸੀਂ ਤਾਂ ਕਿਆ ਚੀਜ਼ ਹੈ, ਮਾਮੂਲੀ ਜਿਹੇ ਬੰਦੇ ਹਾਂ ਜੀ। ਇੱਕ ਦੇਖੋ ਭਗਤ ਐਡੇ ਸੰਗਰੂਰ ਤੋਂ ਚੱਲ ਕੇ ਸਾਈਕਲਾਂ ਤੇ ਆ ਰਹੇ ਜੀ, ਪੈਦਲ ਜਾ ਰਹੇ ਜੀ, ਡੌਤ ਕਰ ਰਹੇ ਆ। ਅਸੀਂ ਤਾਂ ਦੇਖ ਕੇ ਅੱਖਾਂ ਨਮ ਹੋ ਜਾਂਦੇ ਜੀ।
ਤਾਂ ਕਿਸ਼ੋਰੀ ਜੀ, ਕਿਵੇਂ ਵੇਖਦੇ ਹੋ ਕਿ ਜਿਸ ਤਰ੍ਹਾਂ ਦੂਰ ਦੁਰਾਡੇ ਤੋਂ ਸੰਗਤ ਆਉਂਦੀ ਹੈ, ਅ, ਪੈਦਲ ਚੱਲ ਕੇ ਆਉਂਦੀ ਹੈ, ਕਿਸ ਤਰ੍ਹਾਂ ਦਾ ਜਜ਼ਬਾ, ਉਤਸ਼ਾਹ? ਡਿਜੀਟਲ ਦੌਰ ਦੇ ਅ, ਦੋ ਹਜ਼ਾਰ ਪੱਚੀ ਚ ਆਪਾਂ ਜੁੜੇ ਆ, ਭਗਤਾਂ ਦੇ ਵਿੱਚ ਕੁਝ ਕਮੀ ਹੋਈ ਹੈ ਜਾਂ ਅ, ਕਹਿ ਦਈਏ ਕਿ ਜਿਹੜੇ ਵਹੀਕਲ ਜ਼ਿਆਦਾ ਚੱਲ ਪਏ ਨੇ, ਪਹਿਲਾਂ ਲੋਕੀ ਤੁਰ ਕੇ ਆਉਂਦੇ ਸੀਗੇ, ਹੁਣ ਆਪਣੇ ਆਪਣੇ ਸਾਧਨਾਂ ਤੇ ਆਉਂਦੇ ਆ, ਉਤਸ਼ਾਹ ਦੇ ਵਿੱਚ ਫਰਕ ਹੈ ਜਾਂ ਵਹੀਕਲਾਂ 'ਚ ਵਾਧਾ ਹੋਇਆ ਹੈ, ਅ, ਜਾਂ ਫਿਰ ਕਿਵੇਂ?
ਇਸ ਵਾਰ ਜੀ ਅਸੀਂ ਦੇਖਿਆ ਪਿਛਲੇ ਸਾਲਾਂ ਦੇ ਵਿੱਚ ਸੰਗਰੂਰ ਧੂਰੀ ਸਾਈਡ ਤੋਂ ਅੱਗੇ ਸਾਈਕਲ ਬਹੁਤ ਜ਼ਿਆਦਾ ਆ- ਆਉਂਦਾ ਸੀ ਜੀ, ਔਰ ਉਸ ਤੋਂ ਬਾਅਦ ਅ, ਐਤਕੀ ਜੋ ਹੈ ਸਕੂਟਰ ਮੋਟਰਸਾਈਕਲ ਦੀ ਵਾਧਾ ਹੋਇਆ ਹੈ। ਇੱਕ ਦੋ ਸਾਡੇ ਕੁਝ ਮੇਰੇ ਮਿੱਤਰ ਦੋਸਤ ਬੈਠੇ ਸੀਗੇ ਮਾਤਾ ਰਾਮ ਅ, ਨੈਣਾ ਦੇਵੀ ਕਾ ਨਾ ਅ, ਬਸੀ ਪੜਾਓ ਤੇ ਜੀ, ਮੇਰੀ ਉੱਥੇ ਵੀ ਗੱਲ ਹੋਈ, ਕੱਲ੍ਹ ਹੀ ਗੱਲ ਹੋਈ ਹੈ। ਮੈਂ ਕਿਹਾ ਵੀ, ਅ, ਅਸੀਂ ਪਿਛਲੇ ਸਾਲ ਉੱਥੇ ਪੜਾਓ ਤੇ ਵੀ ਰਹੇ, ਉੱਥੇ ਬਹੁਤ ਜ਼ਿਆਦਾ ਰਸ਼ ਸੀ। ਮੈਂ ਕਿਹਾ ਐਤਕੀ ਤੁਹਾਨੂੰ ਕਿਆ ਨਜ਼ਰ ਆਇਆ ਮਾਤਾ ਰਾਣੀ ਦੇ ਦਰਬਾਰ ਦਾ? ਉਹਨਾਂ ਨੇ ਇਹ ਜਵਾਬ ਦਿੱਤਾ ਕਿ ਐਤਕੀ ਜੋ ਹੈ ਵਹੀਕਲਾਂ ਦਾ ਜ਼ਿਆਦਾ ਰਸ਼ ਹੈ ਉੱਥੇ, ਸਾਡੇ ਕੋਲ ਪੈਦਲ ਵਾਲੇ ਰਸ਼ ਘਟ ਗਿਆ। ਜਦੋਂ ਵਹੀਕਲਾਂ ਜ਼ਿਆਦਾ ਰਸ਼ ਦਾ ਮਤਲਬ ਹੈ ਸਵੇਰੇ ਗਏ, ਸ਼ਾਮ ਨੂੰ ਆਪਣੇ ਘਰ ਆ ਗਏ ਜੀ। ਹਾਂਜੀ ਹਾਂਜੀ।
ਤੇ ਅ, ਕਿਵੇਂ ਵੇਖਦੇ ਹੋ ਕਿ ਜਿਸ ਤਰ੍ਹਾਂ ਹੁਣ ਵਹੀਕਲ ਤੇ ਜਾਣਾ, ਚਾਹੇ ਸੰਗਰੂਰ ਤੋਂ ਹੋਵੇ, ਨਾਭੇ ਤੋਂ ਹੋਵੇ, ਬਠਿੰਡਾ, ਗੁਰਦਾਸਪੁਰ, ਵੱਖ-ਵੱਖ ਜ਼ਿਲ੍ਹਿਆਂ ਤੋਂ, ਆਪਾਂ ਇਹ ਕਹਿੰਦੇ ਕਿ ਹੋਰ ਸੂਬਿਆਂ ਤੋਂ ਵੀ ਜਿਹੜੀ ਆ ਸੰਗਤ ਆਉਂਦੀ ਹੈ, ਆਉਣਾ ਸੌਖਾ ਹੋ ਗਿਆ, ਉੱਥੇ ਦੁਰਘਟਨਾ ਵੀ ਵੱਧਦੀਆਂ ਨੇ, ਤਾਂ ਨੌਜਵਾਨ ਤੇਜ਼ ਰਫ਼ਤਾਰੀ ਦੇ ਕਰਕੇ ਸਵੇਰੇ ਜਾ ਕੇ ਸ਼ਾਮ ਨੂੰ ਮੁੜਨ ਦੀ ਕਰਦੇ ਹੋ, ਤਾਂ ਕੀ ਅਪੀਲ ਕਰਨੀ ਚਾਹੋਗੇ?
ਅਸੀਂ ਇਹ ਕਹਾਂਗੇ ਜੀ, ਮਾਤਾ ਰਾਣੀ ਦੇ ਦਰਬਾਰ 'ਚ ਘਰ ਤੋਂ ਸੋਚ ਕੇ ਮੱਥਾ ਟੇਕ ਕੇ ਚੱਲੋ ਔਰ ਆਪਣੀ ਰਫ਼ਤਾਰ ਦੇ ਵਿੱਚ ਬਿਲਕੁਲ ਸਮੂਥ ਹੋ ਕੇ ਚੱਲੋ, ਜਿਸ ਨਾਲ ਤੁਸੀਂ ਵੀ ਬਚੋ ਤੇ ਦੂਸਰੇ ਨੂੰ ਬਚਾਓ ਜੀ।
ਕਿਤੇ ਨਾ ਕਿਤੇ ਏਡੀ ਮੈਨੇਜਮੈਂਟ ਚਲਾਉਂਦੇ ਹੋ, ਕਿਤੇ ਨਾ ਕਿਤੇ ਕਈ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਹੋਵੇ, ਤਾਂ ਕਿਵੇਂ ਮੈਨੇਜ ਕਰਦੇ ਹੋ ਤੁਸੀਂ?
ਔਕੜਾਂ ਦੇਖੋ ਜੀ, ਸੰਗਤ ਹੈਗੀ ਜੀ, ਇਹਦੇ ਵਿੱਚ ਹਰ ਕਿਸਮ ਦਾ ਇਨਸਾਨ ਆਉਂਦਾ ਜੀ। ਮੇਰੇ ਖਿਆਲ ਆਪਸ ਵਿੱਚ ਵੀ ਕਈ ਵਾਰੀ ਸ- ਅਸੀਂ ਸੰਗਤ ਦੀ ਆਪਸ ਵਿੱਚ ਸੰਗਤ ਕਰਕੇ ਸਾਡੇ ਆਪਸ ਵਿੱਚ ਡਿਸਪਿਊਟ ਪਾ ਜਾਂਦੇ ਹਾਂ। ਉਹ ਕਾਰਨ ਕਿਆ ਹੈ? ਕਰਦੇ ਸੰਗਤ ਪਿੱਛੇ ਆ ਜੀ। ਇਹ ਕਹਿੰਦਾ ਮੇਰੀ ਨਾ ਮੇਰਾ ਸੰਗਤ ਪਿੱਛੇ ਕੋਈ ਇਹੋ ਜਿਹੀ ਗੱਲ ਨਾ ਹੋ ਜਾਵੇ, ਮੈਂ ਕਹਿੰਦਾ ਮੇਰੀ ਨਾ ਹੋ ਜਾਵੇ, ਪਰ ਚਾਹੁੰਦੇ ਹੁੰਦੇ ਸਾਰੇ ਦੇ ਮਨ ਦੇ ਵਿੱਚ ਇੱਛਾ ਹੁੰਦੀ ਹੈ ਵੀ ਜਿਹੜੀ ਸੰਗਤ ਆ ਰਹੀ ਹੈ ਉਹਨੂੰ ਵੱਧ ਤੋਂ ਵੱਧ ਸੇ- ਅ, ਸੇਵਾ ਉਹਦੀ ਕਰੀਏ ਔਰ ਸੰਗਤ ਬੜੇ ਰੂਹ ਨਾਲ ਬੜੀ ਮਾਤਾ ਦੇ ਗੁਣਗਾਨ ਕਰਦੀ ਮਾਤਾ ਦਰਬਾਰ ਜਾਵੇ ਜੀ।
ਠੀਕ ਹੈ ਜੀ। ਤਾਂ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਤਾਂ ਅ, ਜਿਹੜਾ ਕਿ ਜਿਸ ਤਰ੍ਹਾਂ ਕਿ ਅ, ਲਗਾਤਾਰ ਨੌਜਵਾਨੀ ਜਿਹੜੀ ਆ ਡਿਜੀਟਲ ਦੌਰ ਨਾਲ ਜੁੜਦੀ ਹੈ, ਤਾਂ ਇੱਕ ਧਾਰਨਾ ਬਣ ਚੁੱਕੀ ਹੈ, ਛੇਵਾਂ ਦਰਿਆ ਨਸ਼ੇ ਦਾ ਜਿਹੜਾ ਅ, ਉਹ ਚੱਲ ਚੁੱਕਿਆ ਹੈ।
ਅਸੀਂ ਇਹ ਕਹਾਂਗੇ ਜੀ, ਨਸ਼ੇ ਦੇ ਦੌਰ ਦੇ ਵਿੱਚੋਂ ਨਿਕਲੋ ਔਰ ਇਸ ਟਾਈਮ ਜੋ ਹੈ ਇੱਕ ਨਵੇਂ ਰੂਪ ਦੇ ਵਿੱਚ ਆਓ। ਦੌਰ ਬਹੁਤ ਜ਼ਿਆਦਾ ਇਸ ਟਾਈਮ ਸਹੀ ਹੈ ਚ ਕੋਈ ਰਾਏ ਨਹੀਂ ਹੈ ਜੀ, ਬਹੁਤ ਜ਼ਿਆਦਾ ਨਸ਼ਾ ਗਲ- ਗਲਤਾਰ ਹੋਇਆ ਪਿਆ। ਜਿਹੜੀ ਅੱਜ ਨੌਜਵਾਨੀ ਆ ਨਸ਼ੇ ਨੇ ਗਾਲਤੀ। ਜਦੋਂ ਨਸ਼ਾ ਇਹਨਾਂ ਕੋ ਪੂਰਾ ਨਹੀਂ, ਚੋਰੀਆਂ ਤਰਫ ਜਾਂਦੇ ਆ, ਹਰ ਆਦਮੀ ਨੂੰ ਤਾਂ ਨੁਕਸਾਨ ਹੁੰਦਾ। ਇਹਦੇ ਨਾਲ ਹੀ ਜਿੱਕਣਾ ਕੋਈ ਸੰਗਤ ਮੱਥਾ ਟੇਕਣ ਨੂੰ ਜਾਂਦੀ ਆ, ਉਹਦੇ ਨਾਲ ਥੋੜੇ ਮਨ 'ਚ ਇੱਛਾ ਹੁੰਦੀ ਹੈ ਵੀ ਹੇ ਪ੍ਰਮਾਤਮਾ, ਇਹਨਾਂ ਨੂੰ ਥੋੜ੍ਹਾ ਜਿਹਾ ਧਾਰਮਿਕ ਖਿਆਲਾਂ 'ਚ ਲਿਆ, ਇਹ ਨਸ਼ੇ ਤੋਂ ਦੂਰ ਰਹਿਣ ਔਰ ਆਪਣੀ ਜਵਾਨੀ ਨੂੰ ਬਚਾਉਣ।
ਤੇ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੀ ਜਵਾਨਾਂ ਨੂੰ, ਪੰਜਾਬ ਦੀ ਜਨਤਾ ਨੂੰ ਕੀ ਮੈਸੇਜ ਦੇਣਾ?
ਅਸੀਂ ਇਹ ਕਹਾਂਗੇ ਜੀ, ਜਿਸ ਤਰ੍ਹਾਂ ਸਾਡਾ ਏਰੀਆ BassiPathana ਤੁਸੀਂ ਦੇਖਿਆ ਹੈਗਾ, ਤੁਸੀਂ ਵੀ ਸਾਡੇ ਲੋਕਲ ਹੋ, ਇੱਕ ਹਰ ਮਹੀਨੇ ਵਿੱਚ ਇੱਕ ਪ੍ਰੋਗਰਾਮ ਧਾਰਮਿਕ ਹੁੰਦਾ, ਦੂਜੇ ਮਹੀਨੇ ਫੇਰ ਹੁੰਦਾ, ਕਦੇ ਕ੍ਰਿਸ਼ਨ ਜੀ ਦਾ। ਅੱਜ ਵੀ ਦੇਖ ਲਓ ਸਾਡੇ ਬਸੀ 'ਚ ਇੱਕ ਪ੍ਰੋਗਰਾਮ ਚੱਲ ਰਿਹਾ, ਦੋ ਚੱਲ ਰਹੇ ਜੀ।
ਦੋ ਚੱਲ ਰਹੇ।
ਇੱਕ ਦੇਖੋ ਵੀ ਬਸੀ ਸਾਡੀ ਦੇ ਵਿੱਚ ਕਦੇ ਗੁਰੂ ਗ੍ਰੰਥ ਅ, ਸਾਡੇ ਗੁਰੂ ਸਾਹਿਬ ਦੇ ਦਰਬਾਰ ਹੈ, ਅ, ਗੁਰਦੁਆਰਾ ਫਤਿਹਗੜ੍ਹ ਸਾਹਿਬ ਹੈ। ਅਸੀਂ ਸਾਡਾ ਮਨ ਖੁਸ਼ ਹੈ ਜੀ, ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਲੱਗੇ ਹੋਏ ਹਾਂ।
ਹੂੰ ਹੂੰ ਜੀ।
ਇਸ ਕਰਕੇ ਅਸੀਂ ਕਹਾਂਗੇ ਜਿਹੜਾ ਸਾਡਾ ਹੈਗਾ ਜੀ ਪੀਰਾਂ ਪੈਗੰਬਰਾਂ ਗੁਰੂਆਂ ਨਾਲ ਸਾਡੇ ਇੱਥੇ ਰੋਜਾ ਸ਼ਰੀਫ ਹੈ।
ਹੂੰ ਹੂੰ ਹੂੰ
ਇਸ ਕਰਕੇ ਜਿਹੜਾ ਸਾਡਾ ਏਰੀਆ ਫਿਰ ਵੀ ਕੁਛ ਨਾ ਕੁਛ ਬਚਿਆ ਹੋਇਆ।
ਹੂੰ
ਜਿਵੇਂ ਅਸੀਂ ਸੁਣਦੇ ਹਾਂ ਤਰਨ ਤਾਰਨ, ਗੁਰਦਾਸਪੁਰ, ਉਹ ਤਾਂ ਨਸ਼ੇ ਗਲਤਾਰ ਹੋਏ ਪਏ ਜੀ, ਉਹਨਾਂ ਦਾ ਹਾਲ ਮਾੜਾ ਹੈ। ਅਸੀਂ ਕਹਾਂਗੇ ਹੇ ਪ੍ਰਮਾਤਮਾ, ਜਿਸ ਤਰ੍ਹਾਂ ਸਾਡਾ ਏਰੀਆ ਬਚਿਆ, ਇਹ ਸਾਰੇ ਪੰਜਾਬ ਨੂੰ ਸਾਡੇ ਨੂੰ ਇਸ ਨਸ਼ੇ ਦਰਿਆ ਤੋਂ ਦੂਰ ਰੱਖੀ।
ਜੀ ਬਿਲਕੁਲ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਅ, ਕਿਸ਼ੋਰ ਜੀ। ਅ, ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਲਗਾਤਾਰ ਜਿਹੜੀ ਸੰਗਤ ਇੱਥੇ ਦਿਨ ਰਾਤ ਕਰਕੇ ਜਿਹੜੀ ਆ ਉਹ ਮਿਹਨਤ ਕਰਦੀ ਹੈ ਤੇ ਸੰਗਤਾਂ ਵਾਸਤੇ ਜਿਹੜੀ ਹੈ ਅ, ਲੰਗਰ ਪ੍ਰਸ਼ਾਦਾ ਜਿਹੜਾ ਹੈ ਉਹ ਤਿਆਰ ਕਰਦੀ ਹੈ। ਤਾਂ ਸ਼ਡਿਊਲ ਜਿਹੜਾ ਆ ਉਹ ਟਿੱਕੀ, ਬਰਗਰ ਅ, ਜਾਂ ਫਿਰ ਗੋਲ ਗੱਪੇ ਜਾਂ ਹੋਰ ਤਰ੍ਹਾਂ ਅ, ਦੇ ਜਿਹੜੇ ਨੇ ਪਕਵਾਨ ਜਿਹੜੇ ਇੱਥੇ ਪਕਵਾਏ ਜਾਂਦੇ ਨੇ। ਤਾਂ ਤੁਹਾਡੀ ਜਾਣਕਾਰੀ ਦੇ ਮੁਤਾਬਿਕ ਦੱਸਦੇ ਹਾਂ ਤਾਂ ਕੱਲ੍ਹ ਨੂੰ ਇਸੇ ਜਗ੍ਹਾ ਦੇ ਉੱਤੇ ਜਿਹੜਾ ਜਾਗਰਣ ਹੈ, ਤਾਂ ਪੂਰੀ ਪ੍ਰਬੰਧਕ ਕਮੇਟੀ ਵੱਲੋਂ ਇਹ ਅਪੀਲ ਕੀਤੀ ਜਾਂਦੀ ਹੈ ਕਿ ਉਹ ਇਸ ਜਾਗਰਣ ਦੇ ਵਿੱਚ ਜ਼ਰੂਰ ਅ, ਹੁਮ ਹੁਮਾ ਕੇ ਜਿਹੜਾ ਆ ਉਹ ਪਹੁੰਚਣਗੇ।
ਮੈਂ ਇਸ ਗੱਲ ਤੇ ਦੋ ਗੱਲਾਂ ਕਹਿਣਾ।
ਤਾਂ ਕੁਝ ਕਹਿਣਾ ਚਾਹੁੰਦੇ ਨੇ?
ਹਾਂਜੀ, ਮੈਂ ਇਸ ਗੱਲ ਤੇ ਚ- ਕਹਿਣਾ ਚਾਹੂੰਗਾ ਜੀ, ਇੱਥੇ ਸੱਚੇ ਮਨ ਨਾਲ ਸਾਡੇ ਸੀ ਸਾਰਾ ਇਹ ਜਿਹੜਾ ਹੈ ਪ੍ਰਬੰਧ ਕਰਿਆ ਗਿਆ। ਸਾਡੇ ਕੁਝ ਐਨ ਆਰ ਆਈ, ਕੁਝ ਸਾਡੇ BassiPathana ਨਿਵਾਸੀ ਜਾਂ ਸੋ ਸਾਡੇ ਆਲੇ ਦੁਆਲੇ ਦੇ ਜਿਹੜੇ ਸ਼ਹਿਰ ਪੈਂਦੇ, ਉਹਨਾਂ ਦੇ ਬਹੁਤ ਹੀ ਭਾਰੀ ਸਹਿਯੋਗ ਦੇ ਨਾਲ ਇਹ ਬਹੁਤ ਵੱਡਾ ਪ੍ਰੋਗਰਾਮ ਹੋ ਰਿਹਾ।
ਹੂੰ।
ਅਸੀਂ ਹਰ ਹ- ਸਾਰੀ ਸੰਗਤ ਦਾ ਜੋੜ ਜੋੜ ਕੇ ਅਪੀਲ ਕਰਾਂਗੇ, ਇੱਥੇ ਵੱਧ ਤੋਂ ਵੱਧ ਆ ਕੇ ਸਾਡੀ ਇੱਥੇ ਅ, ਲੰਗਰ ਚਰਨ ਪਾਓ ਅਤੇ ਸ- ਅ, ਆਪਣਾ ਵੀ ਅ, ਜਨਮ ਸਫਲਾ ਕਰੋ, ਸਾਡਾ ਵੀ ਅ, ਜਨਮ ਸਫਲਾ ਹੋਵੇ। ਤੇ ਸਵੇਰੇ ਜਦੋਂ ਆਓਗੇ, ਆਪਣੀ ਬੱਚਿਆਂ ਨਾਲ ਲੈ ਕੇ ਜ਼ਰੂਰ ਆਇਓ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਾਂਗੇ ਕਿ ਸਵੇਰੇ ਅਸੀਂ ਉਹ ਕੰਜਕੇ ਦੇ ਰੂਪ ਤੇ ਮਾਤਾ ਦੇ ਰੂਪ ਚ ਉਹਨਾਂ ਨੂੰ ਪੂਜ ਕੇ ਅਸੀਂ ਆਪਣਾ ਜਨਮ ਸਫਲਾ ਕਰੀਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਅ, ਜਿਸ ਤਰ੍ਹਾਂ ਕਿ ਉਹਨਾਂ ਨੇ ਅਪੀਲ ਕੀਤੀ ਹੈ ਕਿ ਆਪਣੇ ਬੱਚਿਆਂ ਨੂੰ ਵੀ ਲੈ ਕੇ ਆਓ, ਤੇ ਉੱਥੇ ਹੀ ਨੌਜਵਾਨੀ ਨੂੰ ਪ੍ਰੇਰਿਤ ਕੀਤਾ ਕਿ ਨਸ਼ਿਆਂ ਨੂੰ ਤਿਆਗ ਕੇ ਆਪਣਾ ਜੀਵਨ ਜਿਹੜਾ ਆ ਉਹ ਸਫਲਾ ਕਰੋ। ਜੇਕਰ ਤੁਸੀਂ ਧਾਰਮਿਕ ਯਾਤਰਾ ਕਰਦੇ ਹੋ ਤਾਂ ਸੱਚੇ ਮਨ ਦੇ ਨਾਲ ਹੌਲੀ ਵਾਹਨਾਂ ਦੇ ਉੱਤੇ ਆਓ, ਤਾਂ ਜੋ ਤੁਹਾਡੇ ਘਰ ਦੇ ਪਰਿਵਾਰ ਜਿਹੜੇ ਤੁਹਾਡਾ ਤੁਹਾਨੂੰ ਵਾ- ਵਾਪਸ ਉਡੀਕਦੇ ਨੇ। ਤਾਂ ਇੱਕ ਨਵੇਂ ਕੰਟੈਂਟ ਦੇ ਨਾਲ ਮੈਂ ਫਿਰ ਹਾਜ਼ਰ ਹੋਵਾਂਗਾ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਕੈਮਰਾ ਪਰਸਨ ਅਮਰ ਸੰਧੂ ਦੇ ਨਾਲ ਮੈਂ ਗਗਨਦੀਪ ਸਿੰਘ ਅਨੰਦਪੁਰੀ, Daily Punjab News.